ਨੇ। ਸੋ ਇਲੈਕਸ਼ਨ ਦੀਆਂ ਹੀ ਗੱਲਾਂ ਕਰਨੀਆਂ ਨੇ ਆਪਾਂ ਅੱਜ। ਇੱਕ ਨੇਤਾ ਭਾਸ਼ਣ ਦੇ ਰਿਹਾ ਸੀ ਤੇ ਉਹ ਕਹਿ ਰਿਹਾ ਸੀ, ਇਹ ਠਾਣ ਲਈ ਹੈ ਕਿ ਸਾਰਾ ਜਹਾਂ ਬਦਲेंगे। ਬਦਲਾਅ ਲਿਆਉਣਾ ਚਾਹੁੰਦੇ ਨੇ। ये ठान ली है कि सारा जहां बदलेंगे, फकत जमीं ही नहीं आसमां बदलेंगे, और अगर न बदल सके जमाने को तो देख लेना एक दिन मकान बदलेंगे। ਤਾਲੀਆਂ। ਇਹ ਪੋਲਿਟਿਕਸ ਹੈ ਜੀ, ਪੋਲੀਟੀਸ਼ੀਅਨਸ ਨੇ ਤੇ ਇਹਨਾਂ ਦਾ ਆਪਾਂ ਨੂੰ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ। ਤੇ ਕਰੋ ਆਪਣੀ ਮਰਜ਼ੀ, ਤੁਸੀਂ ਸੋਚ ਸਮਝ ਕੇ। ਤੇ ਉਹ ਐਵੇਂ ਹੀ ਨਾ ਇੱਕ ਪੋਲੀਟੀਸ਼ੀਅਨ ਦਾ ਪੁੱਤਰ ਫੇਲ ਹੋ ਗਿਆ। ਫੇਲ ਹੋ ਗਿਆ ਤੇ ਆ ਕੇ ਡੈਡੀ ਨੂੰ ਦੱਸਿਆ, ਤੇ ਡੈਡੀ ਕਹਿਣ ਲੱਗਿਆ, ਉਹ ਤੂੰ ਤਾਂ ਕਹਿੰਦਾ ਸੀ ਕਿ ਮੈਂ ਫਸਟ ਆਵਾਂਗਾ। ਉਹ ਕਹਿੰਦਾ, ਡੈਡੀ ਝੂਠੇ ਵਾਅਦੇ ਕਰਨ ਵਿੱਚ ਮੈਂ ਤੁਹਾਡੇ ਤੋਂ ਘੱਟ ਨਹੀਂ ਹੈਗਾ। ਉਹ ਜੀ ਇਸੇ ਤਰ੍ਹਾਂ ਹੀ ਹੋਇਆ ਕਿ ਇੱਕ ਪਤੀ ਆਪਣੀ ਪਤਨੀ ਨੂੰ, ਇਹ ਤਾਂ ਹੋ ਹੀ ਨਹੀਂ ਨਾ ਸਕਦਾ ਕਿ ਪਤੀ ਪਤਨੀ ਦਾ ਚੁਟਕਲੇ ਵਿੱਚ ਨਾ ਆਉਣ, ਕਿਉਂਕਿ ਉਹਨਾਂ ਕਰਕੇ ਹੀ, ਪਤਨੀਆਂ ਕਰਕੇ ਤਾਂ ਰੌਣਕਾਂ ਲੱਗਦੀਆਂ ਨੇ। ਪਤਨੀਆਂ ਵਾਸਤੇ ਜ਼ੋਰਦਾਰ ਤਾਲੀਆਂ ਮਾਰੋ। ਉਹ ਕਹਿੰਦਾ ਪਤੀ ਪਤਨੀ ਤੇ ਰੋਅਬ ਪਾਉਣ ਵਾਸਤੇ ਅੱਜ ਕੱਲ ਦੇ ਟਾਈਮ ਵਿੱਚ ਜੇ ਮੈਂ ਨੇਤਾ ਬਣ ਜਾਵਾਂ ਨਾ ਤਾਂ ਮੈਂ ਸਾਰਾ ਦੇਸ਼ ਬਦਲ ਕੇ ਰੱਖ ਦਿਆਂ। ਪਤਨੀ ਕਹਿੰਦੀ, ਅੰਦਰ ਜਾ ਕੇ ਪਜਾਮਾ ਬਦਲ ਆਓ, ਪੁੱਠਾ ਪਾਇਆ ਹੋਇਆ ਜੀ, ਦੇਸ਼ ਤਾਂ ਬਾਅਦ ਵਿੱਚ ਬਦਲਦੇ ਰਹਿਣਾ। ਇਹ ਪੋਲੀਟੀਸ਼ੀਅਨ ਦੀਆਂ ਗੱਲਾਂ ਨਾ ਜ਼ਰਾ ਧਿਆਨ ਨਾਲ ਸੁਣਿਆ ਕਰੋ। ਇੱਕ ਪੋਲੀਟੀਸ਼ੀਅਨ ਨੂੰ ਕਿਸੇ ਨੇ ਸਵਾਲ ਕੀਤਾ ਕਿ ਇਹਨਾਂ ਨੇ ਤਾਂ ਨਹੀਂ ਕਿਹਾ, ਇਸ ਕਰਕੇ ਸਵਾਲ ਠੱਪੇ ਨੇ। ਸਵਾਲ ਇਹ ਕੀਤਾ ਕਿ ਇਹ ਜਿਹੜੀ ਸ਼ਰਾਬ ਹੈ ਇਹ ਸ਼ਰੇਆਮ ਮਿਲਦੀ ਹੈ ਸਾਰਿਆਂ ਨੂੰ, ਤੁਸੀਂ ਇਹਦੇ ਬਾਰੇ, ਇਹਦੀ ਸ਼ਰਾਬ ਦੀ ਜਿਹੜੀ ਸਪਲਾਈ ਹੈ ਬੰਦ ਕਰਨ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ? ਪੋਲੀਟੀਸ਼ੀਅਨ ਨੂੰ ਪੁੱਛਿਆ ਤੇ ਉਹ ਕਹਿਣ ਲੱਗਿਆ ਕਿ ਬੜਾ ਸਿਆਣਾ ਸੀ ਬੰਦਾ, ਕਹਿੰਦਾ ਕਿ ਦੇਖੋ ਜੀ, ਜਿਹੜੀ ਅੱਧੀ ਜਨਤਾ ਹੈ ਨਾ ਉਹ ਤਾਂ ਪੀਣ ਦੇ ਹੱਕ ਵਿੱਚ, ਤੇ ਜਿਹੜੀ ਅੱਧੀ ਜਨਤਾ ਹੈ ਉਹ ਪੀਣ ਦੇ ਖਿਲਾਫ ਹੈ, ਤੇ ਅਸੀਂ ਜਨਤਾ ਦੇ ਨਾਲ ਆ।
ਹੁਣ ਸੋਚ ਲਓ ਉਹਨਾਂ ਨੇ ਕੀ ਜਵਾਬ ਦਿੱਤਾ ਤੁਹਾਨੂੰ। ਤੇ ਇੱਕ ਔਰਤ ਇਲੈਕਸ਼ਨ ਵਾਸਤੇ ਖੜੀ ਹੋ ਗਈ, ਇੱਕ ਔਰਤ ਖੜੀ ਹੋ ਗਈ ਤੇ ਉਹਨੂੰ ਕਿਸੇ ਨੇ ਪੁੱਛਿਆ, ਪ੍ਰੈਸ ਰਿਪੋਰਟਰਸ ਨੇ, ਕਿ ਤੁਸੀਂ ਇਹ ਚੋਣਾਂ ਲੜਨ ਬਾਰੇ ਕਿਵੇਂ ਵਿਚਾਰ ਬਣਾਇਆ, ਤੁਸੀਂ ਚੋਣਾਂ ਲੜਨ ਬਾਰੇ ਤੁਸੀਂ ਕਿਵੇਂ ਵਿਚਾਰ ਬਣਾਇਆ? ਉਹ ਕਹਿੰਦੇ ਮੇਰੇ ਪੱਚੀ ਸਾਲ ਹੋ ਗਏ ਨੇ ਵਿਆਹ ਨੂੰ, ਤੇ ਮੈਂ ਜਦੋਂ ਵੀ ਪਤੀ ਨਾਲ ਲੜਦੀ ਹਾਂ ਮੈਂ ਹੀ ਜਿੱਤਦੀ ਹਾਂ, ਤੇ ਮੈਂ ਕਿਹਾ ਕਿਉਂ ਨਾ ਮੈਂ ਇਲੈਕਸ਼ਨ ਹੀ ਜਿੱਤ ਜਾਵਾਂ। ਉਹ ਇਲੈਕਸ਼ਨਾਂ ਹੋ ਰਹੀਆਂ ਸੀ, ਅੱਜ ਕੱਲ੍ਹ ਇਲੈਕਸ਼ਨਾਂ ਹੀ ਹੁੰਦੀਆਂ ਨੇ, ਤੇ ਆਪਣੇ ਇੰਡੀਆ ਵਿੱਚ ਜਿਹੜਾ ਹਿਸਾਬ ਹੈ ਉਹ ਇਸ ਤਰ੍ਹਾਂ ਹੁੰਦਾ ਕਿ ਉੱਥੇ ਪੋਲਿੰਗ ਬੂਥ ਬਣੇ ਨੇ, ਉੱਥੇ ਬੈਠੇ ਹੁੰਦੇ ਨੇ। ਤੇ ਇੱਕ ਨਾ ਇੱਕ ਬਜ਼ੁਰਗ ਜਿਹਾ ਆਇਆ ਤੇ ਉਹ ਆਈ ਜਾ ਚੱਕਰ ਲਾਈ ਜਾਏ, ਚੱਕਰ ਲਾਈ ਜਾਏ ਤੇ ਵੋਟ ਪਾਵੇ ਹੀ ਨਾ। ਤੇ ਕਿਸੇ ਨੇ ਪੁੱਛਿਆ ਵੀ ਕੀ ਗੱਲ ਚਾਚਾ ਜੀ ਵੋਟ ਨਹੀਂ ਪਾ ਰਹੇ ਹੋ? ਕਹਿੰਦਾ ਵੀ ਗੱਲ ਇਸ ਤਰ੍ਹਾਂ ਕਿ ਕੱਲ੍ਹ ਨਾ ਇੱਕ ਕਿਸੇ ਨੇ ਮੈਨੂੰ ਨਾ ਸ਼ਰਾਬ ਪਿਆਈ ਸੀ ਤੇ ਕਿਹਾ ਸੀ ਮੈਨੂੰ ਵੋਟ ਪਾਈ, ਮੈਨੂੰ ਹੁਣ ਯਾਦ ਨਹੀਂ ਆ ਰਿਹਾ ਉਹ ਕੌਣ ਸੀ। ਤਾਲੀਆਂ ਮਾਰ ਸਕਦੇ ਹੋ ਤੁਸੀਂ ਜ਼ੋਰ ਦੀ, ਤਾਲੀਆਂ ਤਾਂ ਖੁੱਲ੍ਹ ਕੇ ਮਾਰਨੀਆਂ ਨੇ ਆਪਾਂ। ਇੱਕ ਬਜ਼ੁਰਗ ਪੋਲਿੰਗ ਆਫੀਸਰ ਨੂੰ ਪੁੱਛਦਾ, ਉਹ ਪੁੱਤਰ ਚਾਚੀ ਵੋਟ ਪਾ ਗਈ ਹੈ? ਚਾਚੀ ਤੇਰੀ ਵੋਟ ਪਾ ਗਈ ਹੈ? ਉਹ ਕਹਿੰਦਾ ਹਾਂ ਚਾਚਾ ਜੀ, ਉਹ ਅੱਧਾ ਕੁ ਘੰਟਾ ਹੀ ਹੋਈ ਹੈ ਪਾ ਕੇ ਗਈ ਹੈ। ਤੇ ਕੀ ਗੱਲ? ਕਹਿੰਦਾ ਮੈਂ ਜੇ ਅੱਧਾ ਘੰਟਾ ਪਹਿਲਾਂ ਆਉਂਦਾ ਤੇ ਉਹਨੂੰ ਮਿਲ ਤਾਂ ਲੈਂਦਾ। ਉਹ ਕਹਿੰਦਾ ਕੀ ਗੱਲ, ਤੁਸੀਂ ਚਾਚੀ ਦੇ ਨਾਲ ਨਹੀਂ ਰਹਿੰਦੇ? ਕਹਿੰਦਾ ਨਹੀਂ, ਉਹਨੂੰ ਮਰਿਆ ਤਾਂ ਪੰਜ ਸਾਲ ਹੋ ਗਏ ਨੇ। ਹੱਸਦੇ ਰਹੋ, ਹਸਾਂਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ, ਜ਼ਿੰਦਗੀ ਜ਼ਿੰਦਾਬਾਦ।
ਜੋਗ ਸਾਹਿਬ, thank you. ਆਪਾਂ ਨੂੰ ਸਾਰਿਆਂ ਨੂੰ ਭੁਲੇਖਾ ਕਿ ਪੋਲੀਟੀਸ਼ੀਅਨ ਮਾੜੇ ਹੁੰਦੇ ਆ।